ਕਤੜਾ ਫੋਟੀ ਕੋ ਨਿਆਂ ਲਖਾ ਗਿਆ ਉਹਨਾਂ ਕੋ ਪਿੱਛੇ ਤਬਾਰੇ ਰ ਸੰਗਲ ਜੂ ਕੋ ਨਿਆਂ ਲਖਾ ਸੀ ਪਿੱਛੇ ਹਾਂ ਸਾਨ ਕੋ ਮਗੂ ਕਾ ਸੀ ਉਦਮ ਧਰਾ ਕਾ ਸੀ ਲੈ ਆ ਪਿੱਛੇ ਮੈਂ ਜਦ ਦਮੇ ਸੇ ਕੰਮ ਕਰਨਾ ਬੀਰੇ ਮੈਂ ਜਦ ਦਮੇ ਸੇ ਕੰਮ ਕਰਨਾ ਮੈਂ ਰ ਅਡੀ ਮੋਜ ਮੋਜ ਸੱਕਾ ਉਹਨਾਂ ਤੇ ਗਿਆ ਕਾਲੇ ਚ ਮੈਂ ਜਦ ਉਹਨਾਂ ਤੇ ਗਿਆ ਮੈਂ ਸੋ ਤੋਲਾ ਨਹੀਂ ਇਹ ਨੀਆ ਸਮੇਂ ਹਤੋਲਾ ਕੋ ਗਿੱਡੀ ਮੈਂ ਜਦ ਤੋਲਾ ਗੋਰੀ ਕੋ ਗਿੱਡੀ ਦੇ ਰਿਆ ਹਾਂ

Nå er det ਉੱਤੋਂ ਨਲ ਗਿਆ ਆ ਨਾ ਤੇ ਸੰਗੇਲ ਹੋ ਜੂ ਲਪੇਣਾ ਕੀ ਕਰবে নাচ নাচ ਕੀ নাচ ਹੋ ਚਿਰੇ ਹੋ ਚਿਰਾਂ ਹੋਈ ਘੰਟਾ ਆ ਰਸੋਈ ਨਾਲ ਕੋਲੇ ਹਾਂ ਚਲਾ ਕੋ ਜਦੋਂ ਗਾਣ ਹੋਵੇ ਤੋ 나도 버텀 피트. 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 버텀. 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 버�� ਕਬੀ ਜ਼ੇਬੋ ਅੰਦਰ ਦਾ ਦਾਂਬਾ ਉਤੇ ਰਦਾ ਗਾਇ ਆ ਨੀ ਬਾ ਦੋਲਾ ਮੰਦਰ ਤੇ ਡੋਡੋ ਕੇ ਤਿੰਨ ਦਮ ਸਿੱਤੋ ਫਿੰਗਰਸੋਨ ਪਿਕਾਸੋ राबासारे koता हैनाnyaररद मे म आ हो हो गरहम है ਕਾ ਕੋ ਸੇ ਦਾ ਕਿਦਾ ਦਾ ਦਾ ਉਹ ਕਟੇ ਰੇ ਮੇਲੇ ਸਾਡੇ ਬੜਾ ਦਾ ਕਦ ਅਨਿਛੋ ਜਹਾਂ ਸੇ ਗੋਣ ਜਹਾਂ ਸੇ ਗਰਮਾ ਗਰਮਾ ਆਨੇ ਟਵਾਜਾ ਤਨਾ ਆਂ ਨਿੰਦ ਨਟਾ ਪਿੱਛਾ ਤੇ ਗੇਰ ਰੋਪਾ ਬੋਦ ਮਾਸ ਕਰ ਲੈ ਤੋ ਪੜਵੇ ਆ ਪਿੱਛਾ ਤੇ ਗੇਲੇ ਕਿਦੂ ਬੋਖਣਾ ਅੰਦਨਾ ਹਿੰਦੀ ਹੰ ਤਮੇ ਜੇ ਹੈ ਚਾ देके <marriages timing>